ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਹੜ੍ਹਾਂ ਦੇ ਹੋਏ ਨੁਕਸਾਨ ਨੂੰ ਲੈ ਕੇ ਲਗਾਤਾਰ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਕੇਂਦਰ ਸਰਕਾਰ ਦੇ ਖਿਲਾਫ ਭੜਾਸ ਹੈ ਜਿਹੜੀ ਕਿ ਲਗਾਤਾਰ ਜਥੇਬੰਦੀਆਂ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਬਿਆਨ ਸਾਹਮਣੇ ਆ ਰਹੇ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਪੁਤਲੇ ਫੂਕੇ ਜਾਣਗੇ। ਦੂਜੇ ਪਾਸੇ ਉੱਥੇ ਹੀ ਕੇਂਦਰ ਸਰਕਾਰ ਦੇ ਖਿਲਾਫ ਅੱਜ ਕਿਸਾਨਾਂ ਦਾ ਠਾਠਾ ਮਾਰਦਾ ਇਕੱਠ ਨਜ਼ਰ ਆਵੇਗਾ ਤੇ ਜਿਸ ਨੂੰ ਲੈ ਕੇ ਰੋਸ ਹੈ ਜਿਹੜਾ ਕਿ ਕਿਸਾਨ ਜਥੇਬੰਦੀਆਂ ਜਤਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹੋਰ ਕੀ ਕੁਝ ਕਹਿਣਾ ਹੈ ਕਿਸਾਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਸਾਰੇ ਪੰਜਾਬ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਕੇਐਮਐਮ ਵੱਲੋਂ ਪੁਤਲੇ ਫੂਕੇ ਜਾ ਰਹੇ ਆ, ਕਿਉਂਕਿ ਸ਼ੰਭੂ ਖਨੌਰੀ ਮੋਰਚਾ ਭਗਵੰਤ ਮਾਨ ਦੀ ਸਰਕਾਰ ਨੇ ਕੇਂਦਰ ਦੀ ਸ਼ਹਿ ਤੇ ਠਾਇਆ ਉਹ ਮੋਰਚਾ, ਅਤੇ ਉਹਦੀ ਭਰਪਾਈ ਨਹੀਂ ਕੀਤੀ ਜਾਂਦੀ। ਇਸੇ ਤਰ੍ਹਾਂ ਪਰਾਲੀ ਦੇ ਨਾਂ ਤੇ ਪਰਚੇ ਹੋ ਰਹੇ ਆ, ਕਿਸਾਨਾਂ ਦੇ ਬਹੁਤ ਵੱਡੇ ਪਰਚੇ ਹੋ ਰਹੇ ਆ। ਹੜ੍ਹਾਂ ਦਾ ਅਸੀਂ ਸੱਤਰ ਹਜ਼ਾਰ ਰੁਪਈਆ ਮੰਗਦੇ ਆ, ਝੋਨੇ ਦਾ ਲੱਖ ਰੁਪਈਆ, ਗੰਨੇ ਦਾ, ਪਰ ਇਹਦੇ ਵੀਹ ਹਜ਼ਾਰ ਦੇਣਾ। ਅਜੇ ਕੇਂਦਰ ਤੇ ਪੰਜਾਬ ਦੋਵੇਂ ਇਹਨਾਂ ਦਾ ਫੈਸਲਾ ਨਹੀਂ ਹੋ ਰਿਹਾ ਕੀ ਦੇਣਾ ਤੇ ਕੀ ਲੈਣਾ। ਕੇਂਦਰਾਂ ਦਾ ਸੋਲਾਂ ਸੌ ਕਰੋੜ ਰੁਪਈਆ ਮੈਂ ਭੇਜਤਾ, ਇਹ ਆਂਦਾ ਮੇਰੇ ਕੋਲ ਪਹੁੰਚਿਆ ਨਹੀਂ। ਉਹਦਾ ਬਾਰਾਂ ਹਜ਼ਾਰ ਪੰਜ ਸੌ ਕਰੋੜ ਰੁਪਈਏ ਕੇਂਦਰ ਇਹਦਾ ਪਹਿਲਾਂ ਪਏ ਆ, ਉਹ ਖਰਚ ਲਓ। ਅਜੇ ਇਹਨਾਂ ਦੇ ਫੈਸਲੇ ਨਹੀਂ ਹੋ ਰਹੇ, ਵਿੱਚ ਵਿਚਾਲੇ ਸਾਰਾ ਕੁਝ ਤੁਰਿਆ ਫਿਰਦਾ ਰਿਹਾ। ਹੜ੍ਹਾਂ ਨੂੰ ਲੈ ਕੇ ਬਹੁਤ ਵੱਡੀ ਤਰਾਸਦੀ ਆ। ਕਿਸਾਨਾਂ ਨੂੰ ਹੜ੍ਹ ਮਾਰੇ ਥਾਵਾਂ 'ਤੇ ਖਾਦ, ਬੀਜ ਉਹ ਤੇ ਡਾਇਆ ਦਿੱਤੀ ਜਾਵੇ, ਇਹ ਮਸਲੇ ਨਾਲ ਆ। ਇਹਦੇ ਨਾਲ ਚਿੱਪ ਵਾਲੇ ਮੀਟਰ ਆ, ਇਹ ਮਸਲੇ ਨਾਲ ਆ। ਕਿਸਾਨਾਂ ਤੇ ਕੁਰਕੀਆਂ ਹੋ ਰਹੀਆਂ, ਉਹਨਾਂ ਦੀਆਂ ਰੈੱਡ ਐਂਟਰੀਆਂ ਹੋ ਰਹੀਆਂ, ਉਹਨਾਂ ਦੇ ਪਰਚੇ ਕੀਤੇ ਜਾ ਰਹੇ ਆ, ਝੋਨੇ ਦਾ ਕੱਟ ਆ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਸਾਰੇ ਪੰਜਾਬ ਦੇ ਵਿੱਚ ਔਰ ਭਾਰਤ ਦੇ ਵਿੱਚ ਪੁਤਲੇ ਫੂਕੇ ਜਾਣਗੇ ਕੇਂਦਰ ਦੇ ਤੇ ਇਹਦੇ ਪੰਜਾਬ ਸਰਕਾਰ ਦੇ। ਤੇ ਨਾਲ ਹੀ ਇਹ ਜਿਹੜੀਆਂ ਮੰਗਾਂ ਵਾ, ਜਿਹੜੀਆਂ ਮੈਂ ਉੱਪਰ ਧਰਾਈਆਂ, ਇਹਨਾਂ ਨੂੰ ਲੈ ਕੇ ਗੁਰਦਾਸਪੁਰ ਡੀਸੀ ਦੇ ਤੇਰਾਂ ਤਰੀਕ ਨੂੰ ਧਰਨਾ ਦਿੱਤਾ ਜਾਊਗਾ, ਧਰਨਾ ਮਾਰਿਆ ਜਾਊਗਾ, ਕਿਉਂਕਿ ਗੁਰਦਾਸਪੁਰ ਦੇ ਵਿੱਚ ਆੜ੍ਹਤੀਆਂ ਨੇ ਐਲਾਨ ਕਰਤਾ ਵੀ ਦੋ ਸੌ ਰੁਪਈਆ ਕੱਟ ਜਿਹੜਾ ਵਾ, ਭਾਵੇਂ ਕਿ ਇਹਦਾ ਮੋਚਰ ਹੈਗਾ ਜਾਂ ਨਹੀਂ ਹੈਗਾ, ਪੱਕਾ ਕੱਟ ਲਾਤਾ। ਅਸੀਂ ਕਹਿਣਾ ਚਾਹੁੰਦੇ, ਜੱਟ ਨੂੰ ਮਾਰੋ ਨਾ। ਕਿਹੜੀ ਤਰਾਸਦੀ ਆਈ ਆ, ਇਹ ਪੈਸਾ ਕਿੱਧਰ ਖੜਨਾ, ਕਿਹੜੇ ਪਾਸੇ ਖੜਨਾ ਤੂੰ? ਸੈਲਰ ਮਾਲਕ ਵਾਲਿਆਂ ਨੂੰ ਕਹਿੰਦੇ ਆ, ਬਹੁਤ ਤਬਾਹੀ ਆ, ਕਿਸਾਨ ਦਾ ਝੋਨਾ ਰਹਿ ਨਹੀਂ ਗਿਆ, ਜਿਹੜਾ ਰਹਿ ਗਿਆ ਉਹਨੂੰ ਕੱਟ ਲੱਗ ਗਿਆ, ਇਹ ਤੋਂ ਪਿੱਛੇ ਆਓ। ਜਿਹੜਾ ਕੋਈ ਸੈਲਰ ਜਿਹੜਾ ਕੋਈ ਆੜ੍ਹਤੀਆ ਕਹਿੰਦਾ ਵੀ ਮੈਨੂੰ ਸੈਲਰ ਵਾਲਾ ਦਬਾਅ ਪਾਉਂਦਾ, ਉਹ ਸਾਡਾ ਝੰਡਾ ਲਾਵੇ ਆਪਣੀ ਆੜ੍ਹਤ ਦੇ ਉੱਤੇ ਤੇ ਭਰੇ ਸਹੀ ਰੇਟ ਤੇ ਭਰੇ ਪੂਰਾ ਝੋਨਾ, ਫੇਰ ਉਹਨੂੰ ਪੁੱਛਾਂਗੇ ਸੈਲਰ ਵਾਲੇ ਨੂੰ, ਜਿਹੜਾ ਸੈਲਰ ਨੂੰ ਅਲਾਟ ਹੋਇਆ ਤੇ ਕਿੱਦਾਂ ਨਹੀਂ ਤੂੰ ਝੋਨਾ ਲਵਾਉਂਦਾ, ਪਰ ਉਹ ਆਵੇ ਜਥੇਬੰਦੀ ਦੇ ਵਿੱਚ ਆਪਣੀ ਦੁਕਾਨ ਤੇ ਝੰਡਾ ਲਾਵੇ। ਸੋ ਅਸੀਂ ਡੀਸੀ ਨੂੰ ਵੀ ਕਹਿਣਾ ਚਾਹੁੰਦੇ ਹਾਂ, ਡੀਸੀ ਸਾਹਿਬ ਜੀ, ਮੂੰਹ 'ਚ ਘੁੰਗਣੀਆਂ ਪਾਇਆ ਨਹੀਂ ਸਰਨਾ। ਜੇ ਜੱਟ ਦੀ ਤਬਾਹੀ ਅੱਗੇ ਹੋ ਗਈ ਗੁਰਦਾਸਪੁਰ, ਇਸ ਤਰ੍ਹਾਂ ਹੁਸ਼ਿਆਰਪੁਰ ਡੀਸੀ ਨੂੰ ਕਹਿਣਾ ਚਾਹੁੰਦੇ ਆ, ਇਸ ਤਰ੍ਹਾਂ ਪਠਾਨਕੋਟ ਵਾਲੇ ਨੂੰ ਕਹਿਣਾ ਚਾਹੁੰਦੇ ਆ, ਇਲਾਕਾ ਮਰ ਗਿਆ, ਪਰ ਜਦੋਂ ਅੱਕੇ ਲੋਕ ਫੇਰ ਗਲ ਪੈ ਜਾਂਦੇ ਹੁੰਦੇ ਆ, ਉਹ ਨਹੀਂ ਕੁਛ ਵੇਂਹਦੇ ਹੁੰਦੇ। ਲੋਕ ਅੱਕੇ ਪਏ ਆ, ਇਸ ਕਰਕੇ ਇਹਨਾਂ ਤੇ ਕੰਟਰੋਲ ਕਰੋ, ਪੂਰੇ ਰੇਟ ਤੇ ਝੋਨਾ ਖਰੀਦ ਕੇ ਸੈਲਰ ਵਾਲਿਆਂ ਨੂੰ ਲਗਾਮ ਦਿਓ। ਜੇਕਰ ਇਹਨਾਂ ਨੇ ਨਾ ਨਾ ਸਾਰਾ ਕੁਝ ਕੀਤਾ ਤੇ ਫੇਰ ਅਸੀਂ ਤੇਰਾਂ ਤਰੀਕ ਨੂੰ ਤੁਹਾਡੇ ਦੁਆਰ ਦੇ ਉੱਤੇ ਆਵਾਂਗੇ, ਇੱਥੇ ਧਰਨਾ ਦੇਵਾਂਗੇ ਔਰ ਉਹ ਧਰਨਾ ਲੰਬਾ ਵੀ ਹੋ ਸਕਦਾ। ਸੂਬਾ ਕਮੇਟੀ ਦੇ ਨਾਲ ਫੈਸਲਾ ਕਰਾਂਗੇ, ਉਹ ਧਰਨਾ ਲੰਬਾ ਵੀ ਹੋ ਸਕਦਾ, ਜਿਹਦੇ ਵਿੱਚ ਸਾਡੇ ਦੋ ਜਿਹੜੇ ਕਿਸਾਨ ਸ਼ਹੀਦ ਹੋਏ ਸ਼ੰਭੂ ਦੇ, ਉਹਨਾਂ ਦੇ ਮੁਆਵਜ਼ੇ ਵੀ ਬਾਕੀ ਆ। ਇਹਦੇ ਨਾਲ ਦਿੱਲੀ, ਜੰਮੂ, ਕਟੜਾ ਉਹਦਾ ਮੁਆਵਜ਼ਾ ਅਜੇ ਬਾਕੀ ਪਿਆ ਵਾ, ਵਾਧੇ ਵਾਲਾ ਮੁਆਵਜ਼ਾ ਜਿਹੜਾ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਤੇਰਾਂ ਤਰੀਕ ਨੂੰ ਵੱਡੀ ਫੋਰਸ ਲੈ ਕੇ ਅੱਜ ਪੁਤਲੇ ਫੂਕਾਂਗੇ, ਲਟ ਕਰਾਂਗੇ ਤੇ ਤੇਰਾਂ ਤਰੀਕ ਨੂੰ ਵੱਡੀ ਫੋਰਸ ਲੈ ਕੇ ਡੀਸੀ ਗੁਰਦਾਸਪੁਰ ਦੇ ਅੱਗੇ ਧਰਨਾ ਦੇਵਾਂਗੇ ਤੇ ਧਰਨੇ ਨੂੰ ਅਸੀਂ ਲੰਬਾ ਵੀ ਕਰ ਸਕਦੇ ਹਾਂ।